ਓ ਰਕਸ਼ੇ ਵਾਲਿਆ।
ਹਾਂਜੀ।
ਇਹ ਤੇਰੀ ਭੈਣ ਹੀ ਤੇ ਉਹ ਮੇਰਾ ਭਰਾ ਹੀ।
ਵਾਹ।
ਉਹ ਤੂੰ ਇਹਨੂੰ ਭੈਣ ਬਣਾ ਕੇ ਵਿਆਹੇਗਾ ਤੇ ਮੈਂ ਇਹਨੂੰ ਆਪਣਾ ਭਰਾ ਬਣਾ ਕੇ ਸਿਹਰੇ ਬੰਨ੍ਹ ਕੇ ਤੇਰੇ ਬੂਹੇ ਤੇ ਆਵਾਂ।
ਅੱਲਾ ਤੇਰੇ ਜ਼ਿੰਦਗੀ ਕਰੇ, ਤੂੰ ਆਪਣੇ ਤੇ ਜ਼ਿੰਮੇਵਾਰੀ ਥੋੜੀ ਪਾਈ ਹੈ।
ਚੱਲ ਭੈਣਾ, ਉੱਠ ਕੇ ਇੱਧਰ ਆ, ਹਜੇ ਤਾਂ ਮੰਗਣੀ ਵੀ ਨਹੀਂ ਹੋਈ। ਬੰਦਾ ਨਹੀਂ, ਬੰਦੇ ਆਉਣਗੇ ਸਾਰੇ ਪੰਜਾਹ, ਕਲਮੇ ਪੜ੍ਹਾ ਕੇ ਤੇ ਨਾਲ ਟੋਰਨੀ, ਇੰਨੇ ਬੰਦਿਆਂ ਦਾ ਅਰੇਂਜ ਨਹੀਂ।
ਉਹ ਜਿਹੜਾ ਲਾਗ ਲੂਗ ਨਹੀਂ ਹੁੰਦਾ, ਉਹ ਕੁੜੀਆਂ ਚੁੰਨੀ ਤਾਣਦੀਆਂ, ਦੁੱਧ ਪਿਆਈ, ਇਹ ਹੁਣੇ ਡਿਸਾਈਡ ਕਰ ਲੈ ਕਿੰਨੇ ਲੈਣੇ ਆ।
ਹਾਂ, ਹਾਂ।
ਉਹ ਨਾ ਹੋਵੇ ਉੱਥੇ ਮੇਰੇ ਕੋਲ ਜੁੱਤੀਆਂ ਖਾਏ।
ਉਹ ਤੂੰ ਕੌਣ ਹੁੰਨਾ ਜੁੱਤੀਆਂ ਮਾਰਨ ਵਾਲਾ?
ਉਹ ਤੂੰ ਕੌਣ ਹੁੰਨਾ ਜੁੱਤੀਆਂ ਨਾ ਖਾਣ ਵਾਲਾ? ਉੱਥੇ ਜਿਹੜੀ ਰੋਟੀ ਸ਼ੋਟੀ ਆ ਨਾ, ਚੰਗੀ ਹੋਣੀ ਚਾਹੀਦੀ ਆ। ਉਹ ਨਾ ਹੋਵੇ ਕੱਚੇ ਚੌਲ ਤੇ ਵਿੱਚ ਨਮਕ ਜ਼ਿਆਦਾ ਤੇ ਮੇਰੇ ਕੋਲ ਛਿੱਤਰ ਨਾ ਖਾ।
ਉਹ ਤੂੰ ਨਮਕ ਜ਼ਿਆਦਾ ਕਿੰਨਾ ਕੁ ਪਾਤਾ? ਤੇਰਾ ਬਲੱਡ ਵੱਧਦਾ।
ਤੁਸੀਂ ਵੱਧ ਪਾਇਆ।
ਮੈਂ ਪਾਊਂਗਾ ਨਮਕ।
ਉਹ ਮਟਨ ਦਾ ਕਹਿ ਕੇ ਚਿਕਨ ਪਕਾਇਆ।
ਉਹ ਪਕਾਵਾਂਗੇ ਚਿਕਨ, ਜੋ ਸਾਡੇ ਕੋਲ ਸੜਦਾ ਬਣਦਾ ਉਹੀ ਪਕਾਉਣਾ ਵਾ ਅਸੀਂ।
ਇਹਨਾਂ ਨੇ ਵਿਆਹ ਨਹੀਂ ਕਰਨਾ, ਆ ਦੌੜ ਚੱਲੀ।